ਕੈਨੇਡਾ ਵਿੱਚ ਵਿਦੇਸ਼ੀ ਸਰਕਾਰਾਂ ਅਤੇ ਉਹਨਾਂ ਦੇ ਨੁਮਾਇੰਦਿਆਂ ਲਈ ਕੰਮ ਕਰਨ ਵਾਲੇ ਲੋਕਾਂ ਦੀ ਜਾਣਕਾਰੀ ਲਈ ਸਰਕਾਰ ਨੇ ਪਿਛਲੇ ਸਾਲ ਇੱਕ ਫੋਰਨ ਏਜੰਟ ਰਜਿਸਟਰੀ ਬਣਾਉਣ ਦਾ ਐਲਾਨ ਕੀਤਾ ਸੀ, ਪਰ ਅਜੇ ਤੱਕ ਫੈਡਰਲ ਸਰਕਾਰ ਨੇ ਇਸ ਰਜਿਸਟਰੀ ਨੂੰ ਲਾਗੂ ਕਰਨ ਦੀ ਅਤੇ ਕਮਿਸ਼ਨਰ ਦੀ ਤਾਇਨਾਤੀ ਦੀ ਪ੍ਰਕਿਰਿਆ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਹੈ। ਇਸ ਦੇ ਚਲਦੇ ਕਈ ਲੋਕ ਅਗਲੀਆਂ ਚੋਣਾਂ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੇ ਖਤਰੇ ਬਾਰੇ ਗੱਲ ਕਰਦੇ ਹੋਏ ਸਰਕਾਰ ਨੂੰ ਇਸ ਰਜਿਸਟਰੀ ਨੂੰ ਲਾਗੂ ਕਰਨ ਦੀ ਮੰਗ ਕਰ ਰਹੇ ਹਨ।
ਬਹੁਤ ਬੇਸਿਕ ਲੈਵਲ ਦਾ ਜਿਹੜਾ ਹੁੰਦਾ ਹੈ ਕਿ ਪਤਾ ਲੱਗੇ। ਸੋ ਇਹ ਹੁੰਦਾ ਹੈ ਕਿ ਕਿਸੇ ਨੇ foreign interference ਕਰਨੀ ਆ ਜਾਂ ਉਹਨੂੰ ਕਹਿ ਲਓ ਕਿ ਉਹਨਾਂ ਨੇ ਫੋਰਨ ਇਨਫਲੂਐਂਸ ਕਰਨਾ ਆ, ਤੇ ਪਤਾ ਹੋਵੇ ਕੈਨੇਡਾ ਨੂੰ ਕਿ ਬੰਦੇ ਕੌਣ ਨੇ, ਉਹ ਇੱਥੇ ਰਜਿਸਟਰ ਕਰਨ। ਇਹ ਜਿਹੜੀ ਰਜਿਸਟਰੀ ਇਦਾਂ ਦੀਆਂ US ਦੇ ਵਿੱਚ, UK 'ਚ, ਹੋਰ ਦੇਸ਼ਾਂ ਦੇ ਵਿੱਚ ਵੀ ਬਣੀ ਹੋਈ ਹੈ।
ਮੋਨਿੰਦਰ ਸਿੰਘ ਦਾ ਕਹਿਣਾ ਹੈ ਕਿ ਇਹ ਰਜਿਸਟਰੀ ਭਵਿੱਖ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਸੰਬੰਧੀ ਲਏ ਜਾਣ ਵਾਲੇ ਫੈਸਲਿਆਂ ਦੀ ਇੱਕ ਵਧੀਆ ਸ਼ੁਰੂਆਤ ਹੋ ਸਕਦੀ ਹੈ, ਪਰ ਇਸ ਨੂੰ ਲਾਗੂ ਕਰਨ ਦੀ ਅਜੇ ਸਿਆਸੀ ਪਾਰਟੀਆਂ ਵਿੱਚ ਕੋਈ ਦਿਲਚਸਪੀ ਨਹੀਂ ਦਿਖ ਰਹੀ ਹੈ।
ਜਿਹੜੀ foreign interference ਕਮਿਸ਼ਨ ਹੋਈ ਸੀ, ਉਹਦੇ ਵਿੱਚ ਇਹ ਗੱਲ ਜਿਹੜੀ ਆ ਸਾਫ਼ ਸੀਗੀ ਕਿ ਇੱਕ ਫੋਰਨ ਏਜੰਟ ਰਜਿਸਟਰੀ ਹੋਣੀ ਚਾਹੀਦੀ ਹੈ। ਸੋ ਕਈਆਂ ਨੂੰ ਇਸ ਗੱਲ ਤੇ ਹੀ ਆ ਕਿ ਜੇ ਇੱਥੋਂ ਸ਼ੁਰੂਆਤ ਹੋਊਗੀ, ਫਿਰ ਜਿਹੜੇ ਅਗਲੇ ਜਿਹੜੇ 50 ਕੁ ਜਿਹੜੇ ਹੋਰ ਰੈਕਮੈਂਡੇਸ਼ਨਸ ਆ, ਉਹ ਵੀ ਲਾਗੂ ਹੋਣਗੇ। ਪਰ I think ਇਹ ਬੜੀ ਇੱਕ ਬੇਸਿਕ ਜਿਹੀ ਗੱਲ ਆ ਕਿ ਲੋਕਾਂ ਦੇ I think ਸਮਝ ਤੋਂ ਬਾਹਰ ਆ, ਤੇ ਇਹ ਲੱਗਦਾ ਇਦਾਂ ਹੈ ਕਿ ਬਹੁਤ ਵੱਡੀ ਗੱਲ ਆ ਤੇ ਬਹੁਤ ਕੁਝ ਠੱਲ ਪਊਗਾ ਇਹਦੇ ਨਾਲ, ਪਰ ਇਹ ਐਕਚੁਅਲੀ ਹਕੀਕਤ ਦੇ ਵਿੱਚ ਇੱਕ ਸਭ ਤੋਂ ਪਹਿਲਾ ਸਟੈਪ ਆ, ਬਹੁਤ ਛੋਟਾ ਸਟੈਪ ਆ।
ਸਰੀ ਨਿਊਟਨ ਤੋਂ ਲਿਬਰਲ ਐਮਪੀ ਸੁਖ ਧਾਲੀਵਾਲ ਅਨੁਸਾਰ ਸਰਕਾਰ ਪਾਰਲੀਮੈਂਟ ਦੇ ਦੁਬਾਰਾ ਸ਼ੁਰੂ ਹੁੰਦੇ ਹੀ ਇਸ ਰਜਿਸਟਰੀ ਨੂੰ ਬਣਾਉਣ ਲਈ ਕੰਮ ਕਰੇਗੀ ਅਤੇ ਇਸ ਨੂੰ ਲਾਗੂ ਕੀਤੇ ਜਾਣ ਤੋਂ ਪਹਿਲਾਂ ਕਈ ਵਿਭਾਗਾਂ ਤੋਂ ਅਪਰੂਵਲ ਦੀ ਲੋੜ ਪਏਗੀ।
ਉਹ ਜਿਹੜਾ ਕਮਿਸ਼ਨਰ ਨਿਯੁਕਤ ਹੋਣਾ, ਉਹ ਇਹ ਨਹੀਂ ਹੈਗਾ ਵੀ ਜਿਹੜੀ ਬੈਠੀ ਸਰਕਾਰ ਆ ਉਹ ਕਰ ਦੇਵੇ। ਉਹਦੇ ਵਿੱਚ ਇਹ ਹੈਗਾ ਕਿ ਉਹਦੇ ਵਿੱਚ ਜਿਹੜਾ ਸੈਨੇਟ ਦਾ ਲੀਡਰ ਹੈਗਾ, ਉਹਦੇ ਨਾਲ ਡਿਸਕਸ਼ਨ ਹੋਣੀ ਆ, ਜਿਹੜਾ ਆਪੋਜੀਸ਼ਨ ਦਾ ਲੀਡਰ ਆ ਉਹਦੇ ਨਾਲ ਡਿਸਕਸ਼ਨ ਹੋਣੀ ਆ, ਔਰ ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਰੈਕੋਗਨਾਈਜ਼ਡ ਪਾਰਟੀਆਂ ਹੈਗੀਆਂ, ਉਹਨਾਂ ਦੇ ਨਾਲ ਡਿਸਕਸ਼ਨ ਕਰਕੇ ਇਹ ਸਾਰੀਆਂ ਦੀ ਸਹਿਮਤੀ ਦੇ ਨਾਲ ਜਿਹੜਾ ਹੈਗਾ ਉਹ ਕਮਿਸ਼ਨਰ ਦੀ ਅਪਾਇੰਟਮੈਂਟ ਹੋਣੀ ਚਾਹੀਦੀ ਆ। ਜਦੋਂ ਅਪਾਇੰਟਮੈਂਟ ਹੋ ਗਈ, ਉਹਦੇ ਵਿੱਚ ਜਿਹੜਾ ਹੈਗਾ ਉਹਨੂੰ ਮਾਨਤਾ ਜਿਹੜੀ ਆ ਉਹ ਪਾਰਲੀਮੈਂਟ ਵੀ ਦਊਗਾ ਤੇ ਸੈਨੇਟ ਵੀ ਦਊਗੀ।
ਉਹਨਾਂ ਆਖਿਆ ਕਿ ਲਿਬਰਲ ਸਰਕਾਰ ਵਿਦੇਸ਼ੀ ਦਖਲਅੰਦਾਜ਼ੀ ਨੂੰ ਗੰਭੀਰਤਾ ਨਾਲ ਲੈ ਰਹੀ ਹੈ ਅਤੇ ਉਹ ਕੈਨੇਡਾ ਨੂੰ ਬਾਹਰਲੀਆਂ ਤਾਕਤਾਂ ਤੋਂ ਸੁਰੱਖਿਅਤ ਰੱਖਣ ਦੀ ਹਰ ਮੁਮਕਿਨ ਕੋਸ਼ਿਸ਼ ਕਰਨਗੇ, ਪਰ ਇਸ ਲਈ ਉਹਨਾਂ ਨੂੰ ਬਾਕੀ ਸਿਆਸੀ ਪਾਰਟੀਆਂ ਤੇ ਲੋਕਾਂ ਦੇ ਸਮਰਥਨ ਦੀ ਲੋੜ ਪਏਗੀ।
ਚਾਹੇ ਉਹ Conservative, Liberal, NDP, Bloc, Independent, ਉਹਨਾਂ ਨੂੰ ਚਾਹੀਦਾ ਕਿ ਜੇ ਉਹ ਇਹ ਚੀਜ਼ ਨੂੰ ਦੇਖਦੇ ਆ ਤਾਂ ਉਹ ਛੇਤੀ ਤੋਂ ਛੇਤੀ ਜਿਹੜੀ ਹੈਗੀ ਆ ਉਹ ਸਾਡੀਆਂ ਏਜੰਸੀਜ਼ ਨੂੰ ਉਹਨੂੰ ਰਿਪੋਰਟ ਕਰਨਾ ਚਾਹੀਦਾ।
ਜ਼ਿਕਰਯੋਗ ਹੈ ਕਿ ਇਸ ਰਜਿਸਟਰੀ ਰਾਹੀਂ ਸਰਕਾਰ ਦਾ ਮਕਸਦ ਹੈ ਕਿ ਉਹ ਕੈਨੇਡਾ ਵਿੱਚ ਵਿਦੇਸ਼ੀ ਸਰਕਾਰਾਂ ਦੇ ਹੱਕ ਵਿੱਚ ਕੰਮ ਕਰ ਰਹੇ ਲੋਕਾਂ ਬਾਰੇ ਜਾਣਕਾਰੀ ਰੱਖ ਸਕਣ, ਤਾਂ ਜੋ ਸਰਕਾਰ ਅਤੇ ਸਿਸਟਮ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਉੱਤੇ ਨੱਥ ਪਾਈ ਜਾ ਸਕੇ। ਪਰ ਇਸ ਦੇ ਨਾਲ ਹੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਰਜਿਸਟਰੀ ਵਿਦੇਸ਼ੀ ਦਖਲਅੰਦਾਜ਼ੀ ਖਿਲਾਫ ਕਾਰਵਾਈ ਦਾ ਬਸ ਇੱਕ ਛੋਟਾ ਜਿਹਾ ਹਿੱਸਾ ਹੈ। ਮਨਜੋਤ ਸਿੰਘ, OMNI News, ਸਰੀ।